ਲਾਰੇ ਲਾਉਣੇ ਬੰਦ ਕਰੋ। ਰੁਜ਼ਗਾਰ ਦਾ ਪ੍ਰਬੰਧ ਕਰੋ। ਨਹੀਂ ਦਿਆਂਗੇ, ਨਹੀਂ ਦਿਆਂਗੇ। ਮਿੱਠੀ ਗੋਲੀ ਨਹੀਂ ਲਿਆਂਗੇ। ਨਹੀਂ ਲਿਆਂਗੇ, ਨਹੀਂ ਲਿਆਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਜਾਰੀ ਕਰੋ।
ਓਪਨ ਕਰੋ, ਓਪਨ ਕਰੋ। ਪੋਰਟਲ ਓਪਨ ਕਰੋ।
ਓਪਨ ਕਰੋ, ਓਪਨ ਕਰੋ।
ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਟੈਂਕੀ ਤੇ ਚੜ੍ਹੇ ਸਾਥੀਆਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਆਦਰਸ਼ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਹੇਰਾ ਫੇਰੀ 420 ਨਹੀਂ ਚਲੇਗੀ, ਨਹੀਂ ਚਲੇਗੀ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਨਹੀਂ ਡਰਦੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੱਟਿਆ ਗਿਆ ਸੀਗਾ। ਸੋ ਸਾਥੀਓ, ਅਸੀਂ ਆਪ ਸਭ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਇਹ ਆਪਣੀ ਅੰਤਿਮ ਲੜਾਈ ਹੈ, ਆਪਣਾ ਜਿੱਤ ਬਹੁਤ ਨੇੜੇ ਹੈ। ਸੋ ਅਸੀਂ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਆਪਣੇ ਪੱਕੇ ਮੋਰਚੇ ਗੰਭੀਰਪੁਰ ਪਹੁੰਚੋ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਆਪਣੀਆਂ ਮੰਗਾਂ ਮਨਵਾ ਕੇ ਪੋਰਟਲ ਓਪਨ ਕਰਵਾ ਸਕੀਏ ਤੇ ਸਟੇਸ਼ਨ ਅਲਾਟਮੈਂਟ ਹੋਣ ਤੋਂ ਬਾਅਦ ਜਲਦ ਤੋਂ ਜਲਦ ਸਕੂਲਾਂ ਵਿੱਚ ਜਾ ਸਕੀਏ। ਪਰ ਸਰਕਾਰ ਲਗਾਤਾਰ ਬਹਾਨੇ ਤੋਂ ਬਹਾਨੇ ਬਣਾ ਰਹੀ ਹੈ, ਚੋਣ ਜਾਬਤਾ ਦਾ ਬਹਾਨਾ ਬਣਾ ਰਹੀ ਹੈ, ਪਰ ਆਪਾਂ ਤੁਹਾਡੇ ਏਕੇ ਅਤੇ ਸਾਥ ਨਾਲ ਤੇ 21 ਦੇ ਜਿਹੜੇ ਸਾਥੀਆਂ ਨੇ ਉਹਨਾਂ ਦੇ ਦਬਾਅ ਨਾਲ ਆਪਾਂ ਚੋਣ ਕਮਿਸ਼ਨ ਤੋਂ ਮਨਜ਼ੂਰੀ ਲੈ ਕੇ ਜਲਦ ਤੋਂ ਜਲਦ ਪੋਰਟਲ ਓਪਨ ਕਰਾਉਣਾ ਹੈ ਅਤੇ ਆਪਣੀਆਂ ਮੰਗਾਂ ਮਨਵਾ ਕੇ ਜਲਦ ਤੋਂ ਜਲਦ ਸਕੂਲਾਂ ਵਿੱਚ ਜਾਣਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਆਪਣੇ ਪੱਕੇ ਮੋਰਚੇ ਤੇ ਪਹੁੰਚੋ, ਕਿਉਂਕਿ ਇਹ ਅੰਤਿਮ ਲੜਾਈ ਹੈ। ਇਸ ਤੋਂ ਬਾਅਦ ਨਾ ਤਾਂ ਕੋਈ ਧਰਨਾ ਲੱਗਣਾ ਤੇ ਨਾ ਹੀ ਕੋਈ ਸਾਥੀਆਂ ਨੇ ਆਉਣਾ। ਸੋ ਸਾਥੀਓ, ਅੱਜ ਦੀ ਡੇਟ ਜਾਂ ਕੱਲ੍ਹ ਦੀ ਤਰੀਕ ਤੱਕ ਤੁਸੀਂ ਸਾਰੇ ਵੱਧ ਤੋਂ ਵੱਧ ਸਾਥੀ ਇਸ ਮੋਰਚੇ ਤੇ ਪਹੁੰਚੋ।
ਨਹੀਂ ਚਲੇਗੀ, ਨਹੀਂ ਚਲੇਗੀ।
ਖੋਲ੍ਹੇ ਠੇਕੇ ਸਕੂਲ ਬੰਦ। ਖੋਲ੍ਹੇ ਠੇਕੇ ਸਕੂਲ ਬੰਦ। ਠੇਕੇਦਾਰੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਹੋ ਬਰਬਾਦ, ਹੋ ਬਰਬਾਦ। ਲੋਕਾਂ ਦੇ ਹੱਕ ਵੱਧਦੇ ਜਾਣੇ। ਵੱਧਦੇ ਜਾਣੇ। ਫੇਰ ਕਹੇਂਗੀ ਖਾੜਕੂ ਜੰਮੇ।
ਫੇਰ ਕਹੇਂਗੀ ਖਾੜਕੂ ਜੰਮੇ। ਮੁਰਦਾਬਾਦ, ਮੁਰਦਾਬਾਦ।
ਗੋਪੀ, ਗੋਪੀ, ਫੋਟੋ ਸੈਂਡ ਕਰੀਂ ਮੇਰੀਆਂ, ਨਿਊਜ਼ ਨੂੰ ਭੇਜਣੀਆਂ।
ਹੇਰਾ ਫੇਰੀ 420।
ਖੋਲ੍ਹੇ ਠੇਕੇ ਸਕੂਲ ਬੰਦ। ਖੋਲ੍ਹੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਸਿੱਖਿਆ ਮੰਤਰੀ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਇਹ ਜੱਦੀ ਵਾਲਾ ਟੋਲਾ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਮੁਰਦਾਬਾਦ।
ਲੰਗਰ ਖਾ ਕੇ ਮੁੜਨਾ ਹੈ।
ਇੱਧਰ ਹੋ ਜਾ, ਰਸਤਾ ਕੱਢ ਦੇ।
ਲੰਗਰ ਖਾ ਕੇ ਮੁੜੇਗਾ ਤੂੰ, ਨਾਰੇ ਨੂਰੇ ਲਾ ਲਾ। ਦੱਸੋ, ਕੀ ਮੰਗ ਹੈ ਜੀ ਤੁਹਾਡੀ?
ਸਾਡਾ ਜੀ ਇੱਕ ਤਾਂ ਪੋਰਟਲ ਓਪਨ ਕੀਤਾ
ਜਾਵੇ ਤੇ ਸਾਡੀਆਂ ਲਿਸਟਾਂ ਜਾਰੀ ਕੀਤੀਆਂ ਜਾਣ।
ਈਐਸਐਮ ਦੀਆਂ ਲਿਸਟਾਂ ਜਾਰੀ ਕੀਤੀਆਂ ਜਾਣ। ਸਾਡੇ ਦੋ ਸਾਥੀ ਬੈਠੇ ਹੋਏ ਆ ਟੈਂਕੀ ਤੇ, ਆਦਰਸ਼ਵੀਰ ਤੇ ਅਨਮੋਲ।
ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਕੱਲ੍ਹ ਤੋਂ ਉਹ ਮਰਨ ਵਰਤ ਤੇ ਹੋ ਜਾਣਗੇ।
ਜੇ ਪੋਰਟਲ ਓਪਨ ਤੇ ਲਿਸਟਾਂ ਨਹੀਂ ਆਉਂਦੀਆਂ ਤਾਂ।
ਠੀਕ ਹੈ।
ਧੰਨਵਾਦ।
ਇਹਨਾਂ ਦਾ ਘੰਟਾ ਕੁਝ ਦਿਨਾਂ ਦਾ ਹੁੰਦਾ ਹੈ, ਜਿਹੜਾ ਪੂਰਾ ਹੀ ਨਹੀਂ ਹੁੰਦਾ। ਇਸ ਵਾਸਤੇ ਪ੍ਰਸ਼ਾਸਨ ਵੀ ਇੱਥੇ ਸੁਣ ਰਿਹਾ ਹੈ ਕਿ 5 ਵਜੇ ਇਹ ਸੜਕ ਨੂੰ ਬੰਦ ਕਰਾਂਗੇ ਤੇ ਜਿਹੜੇ ਕੁਝ ਸਾਥੀ ਪਲਾਨ B ਦੇ ਅਨੁਸਾਰ ਦੂਜੇ ਐਕਸ਼ਨ ਤੇ ਭੇਜੇ ਗਏ ਨੇ, 5 ਵੱਜ ਕੇ 10 ਮਿੰਟ ਤੇ ਉਹ ਆਪਦੇ ਐਕਸ਼ਨ ਨੂੰ ਅੰਜਾਮ ਦੇਣਗੇ। ਇਸ ਐਕਸ਼ਨ ਦੇ ਦੌਰਾਨ ਜੇ ਕਿਸੇ ਸਾਥੀ ਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਇੱਥੋਂ ਦਾ ਸਿਵਲ ਪ੍ਰਸ਼ਾਸਨ, ਕਿਉਂਕਿ ਅਸੀਂ ਸਾਰਾ ਕੁਝ ਇਹਨਾਂ ਨੂੰ ਦੱਸ ਕੇ ਕਰ ਰਹੇ ਹਾਂ। ਵਾਰ-ਵਾਰ ਇਹਨਾਂ ਵੱਲੋਂ ਭਰੋਸਾ ਤਾਂ ਦਿੱਤਾ ਜਾਂਦਾ ਹੈ, ਪਰ ਉਸ ਭਰੋਸੇ ਤੇ ਅਮਲ ਨਹੀਂ ਕੀਤਾ ਜਾਂਦਾ। ਇਸ ਲਈ ਅਸੀਂ ਫਿਰ ਦੱਸ ਦਿੰਦੇ ਹਾਂ ਕਿ 5 ਵਜੇ ਇਸ ਰੋਡ ਨੂੰ ਜਾਮ ਕਰਾਂਗੇ ਤੇ ਟੀਮ ਬੀ 5 ਵੱਜ ਕੇ 10 ਮਿੰਟ ਤੇ ਆਪਦੇ ਗੁਪਤ ਐਕਸ਼ਨ ਨੂੰ ਅੰਜਾਮ ਦੇਗੀ। ਉਸ ਐਕਸ਼ਨ ਨੂੰ ਅੰਜਾਮ ਦੇਣ ਦੇ ਦੌਰਾਨ ਜੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਹੈ, ਉਸ ਨੁਕਸਾਨ ਦਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਹੋਵੇਗੀ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਹੇਰਾ ਫੇਰੀ 420। ਹੇਰਾ ਫੇਰੀ
26, 26।
ਖੋਲ੍ਹੇ ਠੇਕੇ ਸਕੂਲ ਬੰਦ।
ਸ਼ੇਅਰ ਹੀ ਨਹੀਂ ਹੋਇਆ।
ਖੋਲ੍ਹੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਹਾਏ ਹਾਏ! ਇਹਦਾ ਕਰੋ ਸਿਆਪਾ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਸਿੱਖਿਆ ਮੰਤਰੀ ਹਾਏ ਹਾਏ! ਰੁਜ਼ਗਾਰ ਨਹੀਂ ਦਿੰਦੇ ਹਾਏ ਹਾਏ! ਸੜਕਾਂ ਤੇ ਰੋਲਦਾ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਨੇ ਪਾਇਆ ਗੰਦ।
ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਹੀਦਾਂ ਪਾਕਿਸਤਾਨ ਤੇ, ਸ਼ਹੀਦਾਂ ਪਾਕਿਸਤਾਨ ਤੇ।
ਪਹਿਰਾ ਦਿਆਂਗੇ ਠੋਕ ਕੇ।
ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਮੰਗ ਮੰਗ ਕੇ ਵੇਖ ਲਿਆ। ਮੰਗ ਮੰਗ ਕੇ ਵੇਖ ਲਿਆ। ਓਏ ਮੰਗ ਮੰਗ ਕੇ ਵੇਖ ਲਿਆ। ਓਏ ਮੰਗ ਮੰਗ ਕੇ ਵੇਖ ਲਿਆ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂ, ਹੈਗਾ ਸੀ।
ਹੇਰਾ ਫੇਰੀ 420।
ਨਹੀਂ ਡਰਦੇ ਤੇਰੀ ਕੁਰਸੀ ਤੋਂ।
ਕੁਰਸੀ ਤੋਂ।
ਹੱਕਾਂ ਦੇ ਲਈ ਲੜਦੇ ਜੋ। ਹੱਕਾਂ ਦੇ ਲਈ ਲੜਦੇ ਜੋ। ਮੰਗ ਮੰਗ ਕੇ ਵੇਖ ਲਿਆ। ਮੰਗ ਮੰਗ ਕੇ ਵੇਖ ਲਿਆ। ਹੁਣ
ਹੁਣ ਜ਼ੋਰ ਲਗਾ ਕੇ ਵੇਖਾਂਗੇ।
ਮੰਗ ਮੰਗ ਕੇ
ਪਿੱਛੇ ਨਹੀਂ ਆਣਾ ਮਜ਼ਾ। ਜ਼ੋਰ ਲਗਾ ਕੇ ਵੇਖਾਂਗੇ।
ਹੱਕਾਂ ਲਈ ਜੋ ਲੜਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਾ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਅਸੀਂ ਲੜ ਰਹੇ ਹਾਂ, ਸਾਡੇ ਨਾਲ 100 ਤੋਂ 150 ਬੰਦਾ ਹੈਗਾ, ਉਹ ਕੇਡਰ ਹੈਗਾ ਜੋ ਸੰਘਰਸ਼ ਦੀ ਲੜਾਈ ਲੜ ਰਿਹਾ, ਪਰ ਤੁਸੀਂ ਘਰਾਂ ਵਿੱਚ ਬੈਠ ਕੇ ਸਿਰਫ ਤਮਾਸ਼ਾ ਦੇਖ ਰਹੇ ਹੋ। ਅਸੀਂ ਬੋਲਣਾ ਨਹੀਂ ਚਾਹੁੰਦੇ ਤੁਹਾਡੇ ਖਿਲਾਫ, ਅਸੀਂ ਨਹੀਂ ਬੋਲਣਾ ਚਾਹੁੰਦੇ, ਪਰ ਸਾਨੂੰ ਮਜਬੂਰ ਹੋ ਕੇ ਬੋਲਣਾ ਪੈਂਦਾ ਹੈ। ਜੇਕਰ ਗਰੁੱਪਾਂ ਦੀ ਗੱਲ ਕਰ ਲਈਏ ਤਾਂ ਗਰੁੱਪਾਂ 'ਚ ਤਾਂ ਲਗਾਤਾਰ ਜੇ ਮੈਸੇਜ ਪਾਉਣਾ ਹੋਵੇ ਤਾਂ ਜੋ ਸੁਰਲੀਆਂ ਛੱਡਣੀਆਂ ਤਾਂ ਛੱਡੀ ਜਾਂਦੇ ਹੋ। ਜਦੋਂ ਕੱਲ੍ਹ ਮੇਰੇ ਵੱਲੋਂ ਨਿਊ ਪੰਜਾਬ ਗਰੁੱਪ ਔਨ ਕਰਿਆ ਗਿਆ ਸੀ, ਉਸ ਵਿੱਚ ਜਦੋਂ ਪੁੱਛਿਆ ਗਿਆ ਕਿਹੜੇ ਕਿਹੜੇ ਸਾਥੀ ਧਰਨੇ 'ਤੇ ਆ ਰਹੇ ਨੇ, ਉਦੋਂ ਸਿਰਫ 10 ਤੋਂ 15 ਜਣਿਆਂ ਨੇ ਹੁੰਗਾਰਾ ਭਰਿਆ। ਗਰੁੱਪ ਵਿੱਚ ਲਗਭਗ 1000 ਦੇ ਕਰੀਬ ਸਾਥੀ ਨੇ। ਸਾਥੀਓ, ਜਦੋਂ ਤੱਕ ਤੁਸੀਂ ਕੋਈ ਵੀ ਯੂਨੀਅਨ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ ਟਾਰਗੇਟ ਕਰਦੇ, ਪਰ ਹੁਣ ਆਪਣੇ ਹੱਕ ਲੈਣ ਲਈ ਨਹੀਂ ਆ ਸਕਦੇ।
ਪੰਜਾਬ ਸਰਕਾਰ ਨੇ
ਸੋ ਸਾਥੀਓ, ਅਸੀਂ ਤੁਹਾਨੂੰ ਕਰਦੇ ਹਾਂ ਕਿ ਅੰਤਿਮ ਲੜਾਈ ਹੈ, ਅੰਤਿਮ ਲੜਾਈ ਹੀ ਹੈ। ਇਹਦੇ ਵਿੱਚ ਤੁਸੀਂ ਸਾਥ ਦਿਓ ਤਾਂ ਜੋ ਆਪਣਾ ਹੱਲ ਹੋ ਸਕੇ। ਨਹੀਂ ਤਾਂ ਇਹ ਲਾਸਟ ਮੌਕਾ ਹੈਗਾ ਹੁਣ ਤੁਹਾਡੇ ਕੋਲ। ਸੋ ਇੰਨਾ ਹੀ ਕਹਿੰਦੇ ਹੋਏ ਕੱਲ੍ਹ ਤੱਕ ਅਸੀਂ ਵੇਟ ਕਰਦੇ ਹਾਂ। ਗੁਪਤਾ ਐਕਸ਼ਨ ਆਪਣੇ ਲਗਾਤਾਰ ਜਾਰੀ ਰਹਿਣਗੇ। ਜੇਕਰ ਸਰਕਾਰ ਨੂੰ ਵੀ ਆਪਾਂ ਅਲਟੀਮੇਟ ਦਿੱਤਾ, ਜੇਕਰ ਕੱਲ੍ਹ ਤੱਕ ਸਾਡਾ ਲਿਸਟਾਂ ਦਾ ਅਤੇ ਜੋ ਆਪਣਾ ਪੋਰਟਲ ਦਾ ਪ੍ਰੋਸੈਸ ਦੁਬਾਰਾ ਤੋਂ ਸ਼ੁਰੂ ਨਹੀਂ ਕਰਿਆ ਜਾਂਦਾ, ਤਾਂ ਅਸੀਂ ਕੱਲ੍ਹ ਐਕਸ਼ਨ ਕਰਾਂਗੇ। ਜੋ ਵੀ ਸਾਡੇ ਤੋਂ ਹੋਇਆ, ਅਸੀਂ ਉਸ ਹੱਦ ਤੱਕ ਜਾਵਾਂਗੇ। ਇਸ ਵਿੱਚ ਜੋ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਹੋਵੇਗਾ। ਸੋ ਸਾਥੀਓ, ਅਪੀਲ ਕਰਦੇ ਹਾਂ ਕੱਲ੍ਹ ਤੱਕ ਜ਼ਰੂਰ ਧਰਨੇ ਤੇ ਪਹੁੰਚੋ।
ਟੈਂਕੀ ਵਾਲੇ ਸਾਥੀਓ, ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
गली गली में शोर है,
ਸਿੱਖਿਆ ਮੰਤਰੀ ਚੋਰ ਹੈ।
गली गली में शोर है,
ਸਿੱਖਿਆ ਮੰਤਰੀ ਚੋਰ ਹੈ।
गली गली में शोर है,
ਸਿੱਖਿਆ ਮੰਤਰੀ ਚੋਰ ਹੈ। ਮੁਰਦਾਬਾਦ, ਮੁਰਦਾਬਾਦ। ਹਾਏ, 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 ਹਾਏ।
ਪੰਜਾਬ ਸਰਕਾਰ ਨੇ ਪਾਇਆ ਗੰਦ। ਨੀ ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਗੀ ਖਾੜਕੂ ਜੰਮੇ।
ਨੀ ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਗੀ ਖਾੜਕੂ ਜੰਮੇ।
ਸਰਕਾਰੇ ਤੇਰੇ ਕੰਮ ਨਿਕੰਮੇ।
ਫੇਰ ਕਹੇਗੀ ਖਾੜਕੂ ਜੰਮੇ। ਫੇਰ ਕਹੇਗੀ ਖਾੜਕੂ ਜੰਮੇ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਹੋ ਬਰਬਾਦ, ਹੋ ਬਰਬਾਦ। ਜ਼ੋਰ ਲਗਾ ਕੇ ਵੇਖਾਂਗੇ, ਜ਼ੋਰ ਲਗਾ ਕੇ ਵੇਖਾਂਗੇ।
ਪੂਰੀਆਂ ਕਰੋ, ਪੂਰੀਆਂ ਕਰੋ।
ਸਕੂਲ ਬੰਦ। ਪੂਰੀ ਕਰੋ, ਪੂਰੀ ਕਰੋ। ਜਾਰੀ ਕਰੋ, ਜਾਰੀ ਕਰੋ। ਓਪਨ ਕਰੋ, ਓਪਨ ਕਰੋ। ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਿੱਖਿਆ ਮੰਤਰੀ ਝੂਠਾ ਹੈ, ਝੂਠਾ ਹੈ, ਝੂਠਾ ਹੈ। ਬੈਂਸ ਪੁੱਤਰ ਕੁੱਕੜ ਦਾ, ਵਾਅਦੇ ਕਰਕੇ ਮੁੱਕਰਦਾ।
ਵਾਅਦੇ ਕਰਕੇ ਮੁੱਕਰਦਾ। ਪੰਜਾਬ ਸਰਕਾਰ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਹੱਥ ਜੋੜ ਕੇ ਵੇਖ ਲਏ, ਮੰਗ ਮੰਗ ਕੇ ਵੇਖ ਲਿਆ,
ਹੁਣ ਜ਼ੋਰ ਲਗਾ ਕੇ ਵੇਖਾਂਗੇ।
ਖੋਲ੍ਹੇ ਠੇਕੇ, ਸਕੂਲ ਬੰਦ। ਪੂਰੀ ਕਰੋ, ਪੂਰੀ ਕਰੋ। ਓਪਨ ਕਰੋ, ਓਪਨ ਕਰੋ। ਜਾਰੀ ਕਰੋ, ਜਾਰੀ ਕਰੋ। ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਬੈਂਸ ਪੁੱਤਰ ਕੁੱਕੜ ਦਾ। ਵਾਅਦੇ ਕਰਕੇ ਮੁੱਕਰਦਾ। ਬੈਂਸ ਪੁੱਤਰ ਕੁੱਕੜ ਦਾ। ਵਾਅਦੇ ਕਰਕੇ ਮੁੱਕਰਦਾ। ਗਲੀ ਗਲੀ ਮੈਂ ਸ਼ੋਰ ਹੈ, ਸਿੱਖਿਆ ਮੰਤਰੀ ਚੋਰ ਹੈ। ਗਲੀ ਗਲੀ ਮੈਂ ਸ਼ੋਰ ਹੈ, ਸਿੱਖਿਆ ਮੰਤਰੀ ਚੋਰ ਹੈ। ਹਾਏ, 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 ਹਾਏ। ਹਾਏ, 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 ਹਾਏ। ਸਿੱਖਿਆ ਮੰਤਰੀ ਹਾਏ ਹਾਏ। ਹਾਏ, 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 ਹਾਏ। ਹਾਏ ਹਾਏ। ਹਾਏ, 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 ਹਾਏ। ਭੁੱਖੇ ਮਾਰਤਾ ਹਾਏ ਹਾਏ। ਹਾਏ, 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 ਹਾਏ। ਸਾਡੀ ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਗਾ ਕੇ ਵੇਖਾਂਗੇ। ਅਸੀਂ ਘਰਾਂ ਤੋਂ ਵਿਹਲੇ, ਅਸੀਂ ਘਰਾਂ ਤੋਂ ਵਿਹਲੇ ਨਹੀਂ, ਬੇਰੁਜ਼ਗਾਰ ਅਧਿਆਪਕ ਹਾਂ। ਸਾਡੀ ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਰਹਿੰਦੀਆਂ ਲਿਸਟਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਸਾਡਾ ਪੋਰਟਲ ਓਪਨ ਕਰੋ। ਓਪਨ ਕਰੋ, ਓਪਨ ਕਰੋ।
ਜਾਨ ਦੀ ਬਾਜ਼ੀ ਲਗਾ ਦਿੱਤੀ ਹੈ ਤੇ ਉਹ ਟੈਂਕੀ ਤੇ ਚੜ੍ਹੇ ਹੋਏ ਨੇ। ਇਸ ਲਈ ਉਹਨਾਂ ਦਾ ਸਾਥ ਜ਼ਰੂਰ ਦਿਓ, ਕਿਉਂਕਿ ਤੁਹਾਡੇ ਸਾਥ ਹੀ ਉਹਨਾਂ ਦਾ ਹੌਸਲਾ ਹੈ। ਸਰਕਾਰਾਂ ਬੇਸ਼ਰਮ ਨੇ, ਨਿਕੰਮੀਆਂ ਨੇ, ਵਾਰ-ਵਾਰ ਲਾਰੇ ਲਗਾ ਕੇ ਉਹ ਆਪੇ ਚੁੱਪ ਕਰ ਜਾਂਦੀਆਂ ਨੇ। ਅੱਜ ਇਸ ਨਾਅਰੇਬਾਜ਼ੀ ਨੂੰ ਕੋਈ ਆਮ ਨਾਅਰੇਬਾਜ਼ੀ ਨਾ ਸਮਝਿਆ ਜਾਵੇ, ਕਿਉਂਕਿ ਅੱਜ ਆਪਣੇ ਕੁਝ ਸਾਥੀ ਪਲਾਨ B ਨੂੰ ਵੀ ਅੰਜਾਮ ਦੇਣਗੇ। ਤੁਹਾਡੇ ਹੱਕਾਂ ਦੀ ਲੜਾਈ ਵਾਸਤੇ ਉਹ ਆਪਣੀ ਜਾਨ ਦੀ ਬਾਜ਼ੀ ਲਾਉਣ ਦੇ ਲਈ ਇਸ ਧਰਨੇ ਦੇ ਵਿੱਚੋਂ ਰਵਾਨਗੀ ਪਾ ਚੁੱਕੇ ਨੇ। 5 ਵੱਜ ਕੇ 10 ਮਿੰਟ ਤੇ ਉਹ ਆਪਣੇ ਐਕਸ਼ਨ ਨੂੰ ਅੰਜਾਮ ਦੇਣਗੇ। ਸਾਥੀਓ, ਥੋੜ੍ਹੀ ਜਿਹੀ ਸ਼ਰਮ ਕਰੋ ਤੇ ਇਸ ਧਰਨੇ ਤੇ ਪਹੁੰਚੋ। ਬਾਕੀ ਅਸੀਂ ਕੁਝ ਸਾਥੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਦੀਆਂ ਕੁਝ ਮਜਬੂਰੀਆਂ ਨੇ, ਉਹਨਾਂ ਦੀਆਂ ਮਜਬੂਰੀਆਂ ਨੂੰ ਅਸੀਂ ਸਮਝਦੇ ਹਾਂ, ਪਰ 2468 ਸਾਥੀਆਂ ਦੀਆਂ ਮਜਬੂਰੀਆਂ ਨਹੀਂ ਹੋ ਸਕਦੀਆਂ। 2468 ਦੇ ਵਿੱਚੋਂ ਜੇ 1000 ਬੰਦਾ ਵੀ ਹੁੰਦਾ ਤੇ ਅੱਜ ਨੂੰ ਤੁਹਾਡੀਆਂ ਲਿਸਟਾਂ, ਤੁਹਾਡਾ ਪੋਰਟਲ ਓਪਨ ਹੋਣਾ ਸੀ। ਇਸ ਲਈ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਗੰਭੀਰ ਪਰ ਪੱਕੇ ਮੋਰਚੇ ਦੇ ਵਿੱਚ ਸ਼ਮੂਲੀਅਤ ਜ਼ਰੂਰ ਕਰੋ। ਤੇ ਜਿਹੜੇ ਦੂਜੀ ਬੇਨਤੀ ਇਸ live ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਡੇ ਤੱਕ ਕਰਦੇ ਹਾਂ ਕਿ ਤੁਹਾਡੇ ਤੱਕ ਇੱਕ ਖਾਤਾ ਅਮਨਦੀਪ ਬੱਗਾ ਜੀ, ਸੂਬਾ ਪ੍ਰਧਾਨ ਬੱਗਾ ਖੁਡਾਲ ਜੀ ਦਾ ਖਾਤਾ ਤੁਹਾਡੇ ਤੱਕ ਸ਼ੇਅਰ ਕੀਤਾ ਗਿਆ ਸੀ। ਯੂਨੀਅਨ ਨੂੰ ਫੰਡ ਦੀ ਬਹੁਤ ਜ਼ਿਆਦਾ ਲੋੜ ਹੈ। ਕਿਰਪਾ ਕਰਕੇ ਜਿਹੜੇ ਸਾਥੀ ਮਜਬੂਰੀ ਵਸ ਘਰਾਂ ਤੋਂ ਨਹੀਂ ਆ ਰਹੇ, ਕਿਰਪਾ ਕਰਕੇ ਉਹ ਫੰਡ ਦਾ ਸਹਿਯੋਗ ਜ਼ਰੂਰ ਕਰਨ। ਸੋ ਸਾਥੀਓ, ਅੱਜ ਧਰਨੇ ਦਾ ਅੱਠਵਾਂ ਦਿਨ ਹੈ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਆਓ, ਆਪਣੇ ਹੱਕਾਂ ਦੀ ਲੜਾਈ ਲਈ ਇਸ ਗੰਭੀਰਪੁਰ ਮੋਰਚੇ ਤੇ ਆਓ ਤੇ ਸਾਡਾ ਸਾਥ ਦਿਓ, ਤਾਂ ਜੋ ਆਪਾਂ ਆਪਦਾ ਪੋਰਟਲ ਤੇ ਜੁਆਇਨਿੰਗ ਲੈਟਰ ਜਲਦੀ ਤੋਂ ਜਲਦੀ ਪ੍ਰਾਪਤ ਕਰ ਸਕੀਏ।
ਬੰਦ ਹੋ ਗਿਆ, ਬੰਦ ਹੋ ਗਿਆ।
ਯੂਟਿਊਬਰ ਭਾਈ ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਚੋਰ ਹੈ। ਸਿੱਖਿਆ ਮੰਤਰੀ ਝੂਠਾ ਹੈ। ਸਿੱਖਿਆ ਮੰਤਰੀ ਕਾਤਲ ਹੈ। ਕਾਤਲ ਹੈ, ਕਾਤਲ ਹੈ। ਨਸ਼ਾ ਲਿਸਟਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਨੌਕਰੀਆਂ ਦਾ ਘਾਟਾ ਮੁਰਦਾਬਾਦ। ਸਿੱਖਿਆ ਮੰਤਰੀ ਹੈ ਬਰਬਾਦ। ਗਲੀ ਗਲੀ में शोर ਹੈ। ਸਿੱਖਿਆ ਮੰਤਰੀ ਚੋਰ ਹੈ। ਸਾਡੀ ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਸਾਡੀ ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਓਪਨ ਕਰੋ, ਓਪਨ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਮੰਤਰੀ ਹਾਏ ਹਾਏ। ਹਾਏ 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 ਹਾਏ। ਹਾਏ ਹਾਏ। ਹਾਏ ਹਾਏ ਹਾਏ।
ਉਹ ਰਹਿ ਗਏ ਨਾ, ਅਸੀਂ ਕਹਿੰਦੇ ਨਹੀਂ ਦੀ ਐਡ ਕਰ ਕਰਕੇ ਨਾ
ਬਹਿ ਜਾਣਾ। ਆਹ ਵੀ ਲੈ ਜਾ, ਮੇਰਾ ਮੋਬਾਈਲ ਵੀ ਨਾਲੇ ਲੈ ਜਾ। ਕੁਛ ਨਹੀਂ ਹੈ।
ਕਿਉਂ ਡੁੱਬਣਗੇ?
ਈਟੀਟੀ ਅਧਿਆਪਕ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤੇ ਆਪਣੀ ਜੁਆਇਨਿੰਗ ਦੀ ਉਡੀਕ ਦੇ ਵਿੱਚ ਪਿਛਲੀ 29 ਤਰੀਕ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਧਰਨਾ ਲਾਇਆ ਸੀ, ਜਿੱਥੇ 6 ਦਿਨਾਂ ਬਾਅਦ ਵੀ ਸਾਡੀਆਂ ਹੱਕੀ ਮੰਗਾਂ ਨਾ ਪੂਰੀਆਂ ਹੋਣ ਦੇ ਚਲਦੇ ਸਾਡੇ ਦੋ ਸਾਥੀ ਆਦਰਸ਼ ਅਬੋਹਰ ਤੇ ਅਨਮੋਲ ਬੱਲੂਆਣਾ ਭਾਵੁਕ ਹੋ ਕੇ ਪਿੰਡ ਢੇਰ, ਸਿੱਖਿਆ ਮੰਤਰੀ ਦੇ ਪਿੰਡ ਦੇ ਨੇੜੇ ਗੰਭੀਰਪੁਰ ਵਿਖੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਨੇ। ਅੱਜ ਉਹਨਾਂ ਨੂੰ 2 ਦਿਨ ਹੋ ਗਏ ਚੜ੍ਹੇ ਹੋਏ ਨੂੰ, ਪਰ ਜਿੱਥੇ ਸਰਕਾਰ ਕਹਿੰਦੀ ਹੈ ਕਿ ਬੇਰੁਜ਼ਗਾਰਾਂ ਦੇ ਧਰਨੇ ਨਹੀਂ ਲੱਗਣ ਦੇਣੇ, ਉੱਥੇ ਹੀ ਸਰਕਾਰ ਹੁਣ ਬੇਰੁਜ਼ਗਾਰਾਂ ਦੇ ਅੱਗੇ ਸ਼ਰਤਾਂ ਤੇ ਜਾਂ ਸੌਦੇਬਾਜ਼ੀ ਤੇ ਕੰਮ ਕਰਨ ਲੱਗ ਗਈ ਹੈ। ਸਰਕਾਰ ਇਹ ਸੌਦੇਬਾਜ਼ੀ ਕਰਨਾ ਚਾਹੁੰਦੀ ਹੈ ਕਿ ਤੁਹਾਡਾ ਹਰੇਕ ਸਟੈਪ ਜਿਵੇਂ ਜਿਵੇਂ ਵਧੇਗਾ, ਉਵੇਂ ਉਵੇਂ ਤੁਸੀਂ ਆਪਦੇ ਜਾਂ ਤਾਂ ਟੈਂਕੀ ਤੋਂ ਬੰਦੇ ਥੱਲੇ ਲਾਓ, ਫੇਰ ਹੀ ਅਸੀਂ ਅਗਲਾ ਪ੍ਰੋਸੈਸ ਚਲਾਵਾਂਗੇ। ਸਰਕਾਰ ਦੇ ਨੁਮਾਇੰਦੇ ਆਉਂਦੇ ਨੇ, ਉਹ ਕਹਿੰਦੇ ਨੇ ਸਰਕਾਰ ਤੁਹਾਡਾ ਕੰਮ ਤਾਂ ਕਰਨਾ ਚਾਹੁੰਦੀ ਹੈ, ਪਰ ਤੁਸੀਂ ਪਹਿਲਾਂ ਆਪਦਾ ਧਰਨਾ ਚੱਕੋ ਜਾਂ ਟੈਂਕੀ ਤੋਂ ਆਪਣੇ ਸਾਥੀ ਥੱਲੇ ਲਾਓ, ਜਿਸ ਦੀ ਵਜ੍ਹਾ ਕਰਕੇ
ਗਲੀ ਗਲੀ ਮੇਂ ਸ਼ੋਰ। ਬੈਂਸ ਪੁੱਤਰ ਕੁੱਕੜ ਦਾ। ਸਿੱਖਿਆ ਮੰਤਰੀ ਹਾਏ ਹਾਏ। ਪਿੱਛੇ ਮੁੜ ਗਈ ਯਾਰ। ਹੱਕ ਪਿੱਛਾ ਹਾਏ ਹਾਏ।
ਅੱਜ ਈਟੀਟੀ ਬੇਰੁਜ਼ਗਾਰ ਅਧਿਆਪਕਾਂ ਦਾ ਆਪਣੀ ਜੁਆਇਨਿੰਗ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ, ਜਿੱਥੇ ਸਾਡੇ ਮੋਰਚਾ ਪਿਛਲੀ 29 ਸਤੰਬਰ ਤੋਂ ਚੱਲ ਰਿਹਾ ਹੈ, ਉੱਥੇ ਹੀ ਸਾਡੇ ਟੈਂਕੀ ਵਾਲੇ ਸਾਥੀਆਂ ਨੂੰ ਅੱਜ 2 ਦਿਨ ਹੋ ਗਏ ਨੇ ਟੈਂਕੀ ਤੇ ਚੜ੍ਹੇ ਨੂੰ, ਪਰ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਵੀ ਸਾਰ ਨਹੀਂ ਲਈ। ਜਿੱਥੇ ਉਹ ਸਿਵਲ ਪ੍ਰਸ਼ਾਸਨ ਨੂੰ ਭੇਜ ਕੇ ਸਾਡੀਆਂ ਮੰਗਾਂ ਪ੍ਰਤੀ ਜਾਂ ਉਹਨਾਂ ਨੂੰ ਪੂਰਾ ਕਰਨ ਪ੍ਰਤੀ ਸਾਡੇ ਅੱਗੇ ਸ਼ਰਤਾਂ ਰੱਖਦੇ ਨੇ। ਉਹ ਸਾਨੂੰ ਕਹਿੰਦੇ ਨੇ, ਤੁਹਾਡੀਆਂ ਅਸੀਂ ਮੰਗਾਂ ਤਾਂ ਇੱਕ ਇੱਕ ਕਰਕੇ ਮੰਗਾਂਗੇ, ਪਰ ਪਹਿਲਾਂ ਤੁਸੀਂ ਆਪਦੇ ਟੈਂਕੀ ਵਾਲੇ ਸਾਥੀ ਥੱਲੇ ਲਾਓ ਜਾਂ ਧਰਨਾ ਖਤਮ ਕਰੋ। ਉਹ ਕਹਿੰਦੇ ਨੇ ਸਰਕਾਰ ਮੰਗਾਂ ਤੁਹਾਡੀਆਂ ਸਾਰੀਆਂ ਪੂਰੀਆਂ ਕਰੇਗੀ, ਪਰ ਉਹ ਸਿਰਫ ਲਾਰੇ ਹੀ ਹੋ ਕੇ ਨਿਕਲਦੇ ਨੇ, ਜਿਵੇਂ ਕਿ ਬੇਰੁਜ਼ਗਾਰ ਈਟੀਟੀ ਅਧਿਆਪਕਾਂ ਨਾਲ ਪਿਛਲੇ ਦਿਨੀਂ ਹੋਇਆ ਹੈ। ਸਰਕਾਰ ਨੇ ਅਫੀਸ਼ੀਅਲ ਲੈਟਰ ਪਾ ਕੇ ਸਟੇਸ਼ਨ ਚੁਆਇਸ ਦਾ, ਪਰ ਸਟੇਸ਼ਨ ਚੁਆਇਸ ਨਹੀਂ ਕਰਵਾਈ। ਉੱਥੇ ਕਿੱਦਾਂ
ਮਤਾਂ ਆਈਡੀ ਬੰਦ ਕਰ।
ਕੀ ਸੀਰੀਅਸ ਹੋ ਗਿਆ?
ਰਹਿਣੀ ਦੇ ਕਾਨ। ਮੈਂ live ਹੀ ਕਰ। ਚਲ ਬੈ ਜੀ, ਤਾਂ ਹੁੰਦੇ ਨੇ, ਕਰਦੀ ਰਹਿਣੀ।
ਜਾਂ ਫਿਰ ਤੁਹਾਡੀ ਗੱਲਬਾਤ ਅੱਗੇ ਸਰਕਾਰ ਤੱਕ ਪਹੁੰਚਾਈ ਜਾਵੇਗੀ ਜਾਂ ਮੰਗਾਂ ਸੰਬੰਧੀ ਕੋਈ ਗੱਲਬਾਤ ਕੀਤੀ ਜਾਵੇਗੀ। ਨਾ ਤਾਂ ਸਾਨੂੰ ਪਿਛਲੇ 8 ਦਿਨਾਂ ਵਿੱਚ ਸਿੱਖਿਆ ਮੰਤਰੀ ਨਾਲ ਕੋਈ ਮੀਟਿੰਗ ਕਰਵਾਈ ਗਈ ਹੈ, ਨਾ ਹੀ ਸਾਡੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਕੱਢਿਆ ਗਿਆ ਹੈ, ਜਿਸ ਦੀ ਵਜ੍ਹਾ ਕਰਕੇ ਸਾਡੇ ਟੈਂਕੀ ਤੇ ਬੈਠੇ ਸਾਥੀਆਂ ਦੇ ਵੀ ਹੌਸਲੇ ਡੋਲ ਰਹੇ ਨੇ, ਕਿਉਂਕਿ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੰਜਾਬ ਵਿੱਚ ਧਰਨੇ ਨਹੀਂ ਲੱਗਣ ਦੇਣੇ, ਰੋਸ ਮੁਜ਼ਾਹਰੇ ਨਹੀਂ ਹੋਣ ਦੇਣੇ, ਅੱਜ ਉਹ ਸਰਕਾਰ ਹਰਿਆਣੇ ਵਿੱਚ ਜਾ ਕੇ ਆਪਣੀਆਂ ਵੋਟਾਂ ਦੀ ਖਾਤਰ ਪੰਜਾਬ ਨੂੰ ਇੱਕ ਖੁਸ਼ਹਾਲ ਪੰਜਾਬ ਦੱਸ ਰਹੀ ਹੈ। ਪਰ ਉਹ ਸਿੱਖਿਆ ਮੰਤਰੀ ਜਿੱਥੇ ਜਮਨਾ ਨਗਰ ਜਾ ਕੇ ਪੰਜਾਬ ਦੇ ਸਕੂਲਾਂ ਦਾ ਹਵਾਲਾ ਦਿੰਦਾ ਹੈ, ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਉਹ ਪੰਜਾਬ ਵਿੱਚ ਆਪਦੇ ਪਿੰਡ ਵਿੱਚ ਆ ਕੇ ਵੇਖਣ ਕਿ ਸਿੱਖਿਆ ਅਧਿਆਪਕਾਂ ਦਾ, 994 ਅਧਿਆਪਕਾਂ ਦਾ, ਜਿਨ੍ਹਾਂ ਦੀ ਭਰਤੀ ਨੂੰ ਆਈ ਨੂੰ ਲਗਭਗ 2.5 ਸਾਲ ਹੋ ਗਏ ਨੇ, ਉਹਨਾਂ ਨੂੰ ਅਜੇ ਤੱਕ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ, ਕਿਉਂਕਿ ਸਰਕਾਰ ਹਮੇਸ਼ਾ ਬੇਰੁਜ਼ਗਾਰਾਂ ਦੇ ਨਾਲ ਇਨਸਾਫ ਕਰਨਾ ਪਸੰਦ ਨਹੀਂ ਕਰਦੀ। ਇਹ ਸਰਕਾਰ ਧਰਨਿਆਂ ਦੇ ਵਿੱਚੋਂ ਤਾਂ ਉੱਠੀ ਤਾਂ ਜ਼ਰੂਰ ਸੀ, ਪਰ ਇਹ ਧਰਨੇ ਲਾਉਣ ਵਾਲਿਆਂ ਨੂੰ ਹਮੇਸ਼ਾ ਖਾਲੀ ਹੱਥ ਤੋਰਦੀ ਰਹੀ ਹੈ। ਅਸੀਂ ਸਰਕਾਰ ਤੋਂ ਇੱਕੋ ਇੱਕ ਮੰਗ ਕਰਦੇ ਹਾਂ, ਜੇਕਰ ਸਰਕਾਰ ਨੇ ਸਾਡਾ ਕੱਲ੍ਹ ਤੱਕ ਸਾਡੀਆਂ ਲਿਸਟਾਂ, ਰਹਿੰਦੀਆਂ ਲਿਸਟਾਂ ਜਾਰੀ ਨਾ ਕੀਤੀਆਂ ਤੇ ਸਾਡੀ ਪੋਰਟਲ ਨਾ ਓਪਨ ਕੀਤਾ, ਤਾਂ ਅਸੀਂ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਜੇਕਰ ਸਾਡੇ ਇੱਥੇ ਕਿਸੇ ਵੀ ਸਾਥੀ ਦੀ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਹੈ ਜਾਂ ਟੈਂਕੀ ਉੱਤੇ ਬੈਠੇ ਸਾਥੀਆਂ ਦਾ ਕੋਈ ਨੁਕਸਾਨ ਹੁੰਦਾ ਹੈ, ਉਸ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਤੇ ਇੱਥੋਂ ਦਾ ਪ੍ਰਸ਼ਾਸਨ ਹੋਵੇਗਾ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਇਆ ਹੁਣ ਤੂੰ ਖੜ ਜਾ ਇੱਕ ਮਿੰਟ, ਵਿਚਾਲੇ ਭੱਜਾ।
ਇਹ ਤਾਂ ਐਂ ਕਹਿੰਦਾ ਵੀ।
ਬੰਦ ਹੀ ਕਰਤਾ ਮੈਂ ਤਾਂ। ਕੈਮਰੇ ਨੂੰ ਦੇਖਣ ਲੱਗੀ।
ਸਿੱਖਿਆ ਮੰਤਰੀ ਚੋਰ ਹੈ।
ਲਿਸਟਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਇੱਕੀ ਦੁੱਕੀ ਚੱਕ ਦਿਆਂਗੇ।